ਹੈਲੋ ਗਾਈਜ਼, ਅੱਜ ਅਸੀਂ ਆਪ ਜੀ ਨੂੰ ਮਿਲਾਵਾਂਗੇ ਫੂਡ ਸਪਲਾਈ ਦੇ ਐਕਸ ਧਾਕੜ ਅਫਸਰ, ਜਿਨ੍ਹਾਂ ਦੇ ਕਿ ਆਪਣੇ ਕੰਮਕਾਜ ਸਮੇਂ ਕਾਫੀ ਦਹਿਸ਼ਤ ਸੀਗੀ ਹੁਸ਼ਿਆਰਪੁਰ ਦੇ ਵਿੱਚ। ਉਹਨਾਂ ਨੇ ਕਾਫੀ ਦੁਕਾਨਾਂ 'ਤੇ ਰੇਡਾਂ ਮਾਰੀਆਂ ਸਨ। ਉਹਨਾਂ ਦੀ ਇੱਕ ਇੰਟਰਵਿਊ ਆਈ ਹੈ ਕਿ ਫਗਵਾੜੇ ਇੱਕ ਢਾਬੇ 'ਤੇ ਪੱਤਰਕਾਰ ਨਾਲ ਧੱਕਾ ਮੁੱਕੀ, ਗੁੰਡਾਗਰਦੀ ਕੀਤੀ ਗਈ ਹੈ। ਤੇ ਅਸੀਂ ਅੱਜ ਉਸ ਧਾਕੜ, ਜੋ ਫੂਡ ਸਪਲਾਈ ਦੇ ਅਫਸਰ ਸਨ, ਜੋ ਕਿ ਹੁਣ ਰਿਟਾਇਰ ਹੋ ਚੁੱਕੇ ਹਨ, ਉਹ ਇਸ ਗੁੰਡਾਗਰਦੀ ਬਾਰੇ ਕੀ ਕਹਿੰਦੇ ਹਨ, ਅੱਜ ਆਪਾਂ ਨੇ ਉਹਨਾਂ ਗੱਲਬਾਤ ਕੀਤੀ ਹੈ। ਤੋ ਅਸੀਂ ਹੁਣ ਸੁਣਦੇ ਹਾਂ ਉਹਨਾਂ ਨੇ ਇਹਦੇ ਬਾਰੇ ਕੀ ਕਿਹਾ ਹੈ, ਧਾਕੜ ਅਫਸਰ ਫੂਡ ਸਪਲਾਈ ਦੇ।
ਇਹ ਜਿਹੜਾ ਅੱਜ ਅ, ਦੋ ਦਿਨ ਤਿੰਨ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਨਿਊਜ਼ ਬੜੀ ਵਾਇਰਲ ਹੋਈ ਸੀ ਵੀ ਜਿਹੜਾ ਫਗਵਾੜੇ 'ਚ ਇੱਕ ਢਾਬੇ ਤੇ ਬੜੀ ਗੁੰਡਾਗਰਦੀ ਕੀਤੀ ਢਾਬੇ ਵਾਲਿਆਂ ਨੇ, ਔਰ ਉੱਥੇ ਜਗਦੀਪ ਸਿੰਘ ਥਲੀ, ਜਿਹੜਾ ਪੱਤਰਕਾਰ ਵੀ ਆ, ਮੀਡੀਆ ਬਹੁਤ ਇਮਾਨਦਾਰ ਸਾਡਾ ਪੱਤਰਕਾਰ ਹੈ, ਮੀਡੀਆ ਪਰਸਨ ਹੈ, ਜਰਨਲਿਸਟ ਹੈ, ਉਹ ਉੱਥੇ ਗਿਆ ਔਰ ਇਹਨਾਂ ਨੇ ਉੱਥੇ ਅ, ਜਿੱਦਾਂ ਇਹ ਬਿਲਕੁਲ ਧੋਖਾ ਧੜੀ ਆ। ਜੇ ਤੁਸੀਂ ਕਹਿੰਦੇ ਹੋ ਵੀ ਸੌ ਰੁਪਏ 'ਚ ਅਸੀਂ ਖਾਣਾ ਪਲੇਟ ਦੇਵਾਂਗੇ ਤੇ ਬਾਅਦ ਵਿੱਚ ਤੁਸੀਂ ਉਸੇ ਬੰਦੇ ਨੂੰ ਹਜ਼ਾਰ ਅੱਠ ਸੌ ਰੁਪਇਆ ਕਹਿਣ ਲੱਗ ਪੈਂਦੇ ਹੋ ਕਿੰਨਾ ਅਮਾਉਂਟ, ਤੇ ਉੱਥੇ ਡਿਸ਼ਾਂ ਰੱਖੀ ਜਾਂਦੇ ਕੁਛ ਨਾ ਕੁਛ ਐ ਤੇ ਕਹਿ ਦਿੰਦੇ ਹੋ ਵੀ ਇਹ ਇਹ ਵੀ ਉਹ ਬੰਦੇ ਨੂੰ ਤਾਂ ਇਹ ਲੱਗਦਾ ਵੀ ਇਹ ਸੌ ਰੁਪਏ 'ਚ ਹੀ ਸਾਰਾ ਕੁਝ ਮੈਨੂੰ ਦੇਈ ਜਾਂਦੇ ਆ। ਤੇ ਜਦੋਂ ਉਹਨੇ ਕਿਹਾ ਬਿੱਲ ਇਹ ਜ਼ਿਆਦਾ ਸੌ ਰੁਪਏ ਤੋਂ, ਤੁਸੀਂ ਤਾਂ ਇੰਨਾ ਕਲੇਮ ਕਰਦੇ ਹੋ, ਤੇ ਉਹ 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 ਤੋਂ ਬਾਅਦ ਉੱਥੇ ਗੁੰਡਾਗਰਦੀ ਹੋਈ, ਉਹਦੇ ਨਾਲ ਤਾਂ ਹੱਥੋਂ ਪਾਈ ਹੋਣ ਤੱਕ ਵੀ ਆਏ ਇਹ। ਤੇ ਇਹ ਬੜੀ ਨਿੰਦਣੀय ਆ। ਵੈਸੇ ਹੀ ਪੰਜਾਬ ਵਿੱਚ ਲਾਅ ਐਂਡ ਆਰਡਰ ਨਾਂ ਦੀ ਤਾਂ ਕੋਈ ਚੀਜ਼ ਨਜ਼ਰ ਹੀ ਨਹੀਂ ਆਉਂਦੀ ਸਾਨੂੰ। ਇਹ ਗੱਲਾਂ ਕਰਦੀ ਸਰਕਾਰ, ਕਲੇਮ ਕਰਦੀ ਬੜਾ, ਤੇ ਹਾਲਾਤ ਜਿਹੜੇ ਡੇ ਬਾਈ ਡੇ ਜਿੱਧਰ ਜਾ ਰਹੇ ਉਹ ਸਾਰਿਆਂ ਨੂੰ ਪਤਾ ਹੈ, ਕਿਸੇ ਤੋਂ ਛੁਪੇ ਨਹੀਂ ਹੈਗੇ। ਤੇ ਹੈਰਾਨੀ ਦੀ ਗੱਲ ਜਿਹੜੀ ਇਹ ਵੀ ਆ ਭਈ ਜਿਹੜੇ ਜੇ ਉੱਥੇ ਇਦਾਂ ਹੋਇਆ ਤੇ ਅਧਿਕਾਰੀਆਂ ਦੀ ਜਾਂ ਪ੍ਰਸ਼ਾਸਨ ਦੀ, ਐਸਡੀਐਮ ਹੁੰਦੇ ਅਥਾਰਟੀ ਆ, ਡਿਪਟੀ ਕਮਿਸ਼ਨਰ ਅਥਾਰਟੀ ਆ, ਉਹਨਾਂ ਨੇ ਹੁਣ ਤਾਈਂ ਕਿਉਂ ਨਹੀਂ ਸਟੇਟਮੈਂਟ ਦਿੱਤੀ ਉਹਦੇ ਤੇ, ਕਿਉਂ ਨਹੀਂ ਅਹ, ਜਿਹੜਾ ਉਹ ਤੇ ਕਾਰਵਾਈ ਕੀਤੀ ਗਈ? ਧੋਖਾਧੜੀ ਤਾਂ ਹੈਗੀ ਆ ਨਾ, ਪਰਚਾ ਹੋਣਾ ਚਾਹੀਦਾ। ਸੋ ਮੈਂ ਇਹ ਕਹਿਣਾ ਵੀ ਜਿੱਥੋਂ ਤੱਕ ਫੂਡ ਸੇਫਟੀ ਵਾਲਿਆਂ ਦਾ ਕੰਮ ਆ, ਡੀਐਚਓ ਦਾ, ਡੈਜ਼ਿਗਨੇਟਡ ਅਫਸਰ ਦਾ, ਉਹਨੇ ਤੇ ਜਾ ਕੇ ਸੈਂਪਲ ਭਰ ਲੂਗਾ, ਕੁਆਲਿਟੀ ਫੂਡ ਦੇਖ ਲਏਗਾ ਸਟੈਂਡਰਡ ਦਾ ਹੈਗਾ ਕਿ ਨਹੀਂ ਹੈਗਾ, ਉਹ ਤਾਂ ਸੈਂਪਲ ਭਰੇਗਾ। ਪਰ ਜਿਹੜੀ ਇਹ ਆ, ਇਹ ਧੋਖਾ ਧੜੀ ਆ ਵੀ ਜਿਹੜਾ ਕਹਿਣਾ ਵੀ ਤੇਰਾ ਇੰਨੇ ਰੁਪਏ ਦਾ ਖਾਣਾ ਦੇਵਾਂਗੇ, ਬਾਅਦ ਵਿੱਚ ਉਸੇ ਬੰਦੇ ਨੂੰ ਕਈ ਗੁਣਾ ਜ਼ਿਆਦਾ ਚਾਰਜ ਕਰਨ ਲੱਗ ਪੈਣਾ, ਤੇ ਬੈਠੇ ਖਾਣਾ ਖਾਂਦੇ ਫਿਰ ਡਿਸ਼ਾਂ ਬੜੀਆਂ ਰੱਖੀ ਜਾਂਦੇ ਇਹ ਲਿਆ ਲਿਆ ਕੇ।
ਉਹ ਬੰਦਾ ਸੋਚਦਾ ਵੀ ਉਹ ਪਤਾ ਨਹੀਂ ਓਨੇ ਪੈਸਿਆਂ 'ਚ ਹੀ ਮੈਨੂੰ ਸਾਰਾ ਕੁਝ ਦੇ ਦੇਣਾ। ਮਤਲਬ ਕਿੱਡਾ ਡਰਾਮਾ ਆ। ਮੈਨੂੰ ਕਈ ਵਾਰ ਹੈਰਾਨੀ ਹੁੰਦੀ ਵੀ ਯਾਰ, ਔਰ ਸਾਡੇ ਹਰ ਢਾਬੇ ਤੇ, ਹਰ ਜਗ੍ਹਾ ਤੇ ਕਿਸੇ ਨਾ ਕਿਤੇ ਗੁਰੂ ਦੀ ਧਾਰਮਿਕ, ਜੇ ਧਰਮ ਨੂੰ ਬੰਦਾ ਮੰਨਦਾ ਤੇ ਉਹਨੇ ਕਿਤੇ ਨਾ ਕਿਤੇ ਪੂਜਾ ਵੀ ਕਰਦੇ ਆ। ਮੈਂ ਤਾਂ ਤਰਨ ਤਾਰਨ ਵਿੱਚ ਵੀ ਜਦੋਂ ਰੇਡ ਕਰਦਾ ਸੀ, ਦੇਖਦਾ ਸੀ, ਤੇ ਮੈਂ ਸੋਚਦਾ ਯਾਰ ਤੁਸੀਂ ਤੁਹਾਡੇ ਕਰਮ ਵਿੱਚ ਵੀ ਤਾਂ ਧਰਮ ਨਜ਼ਰ ਆਵੇ, ਤੇ ਤੁਸੀਂ ਧਰਮੀ ਹੋ, ਪਤਾ ਵੀ ਤਾਂ ਲੱਗੇ ਨਾ, ਰਿਫਲੈਕਟ ਵੀ ਤਾਂ ਹੋਵੇ ਤੁਹਾਡਾ ਧਰਮ। ਇਦਾਂ ਥੋੜਾ ਹੁੰਦੀ ਆ। ਗੁਰੂ ਸਾਹਿਬ ਨੇ ਵੀ ਤਾਂ ਕਿਹਾ ਸੀ ਨਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸਿੱਖ ਥੋੜਾ ਪਿਆਰਾ, ਜਿਹੜਾ ਰਹਿਤ ਪਿਆਰੀ ਆ, ਵੀ ਜੋ ਐਥੀਕਲੀ ਠੀਕ ਹੈ ਤਾਂ ਠੀਕ ਹੈ, ਨਹੀਂ ਠੀਕ ਹੈ ਤਾਂ ਗਲਤ ਹੈ ਉਹ। ਮੈਂ ਉਹਦੀ ਪਿੱਠ ਪਿੱਛੇ ਨਹੀਂ ਖੜਾ, ਮੈਂ ਉਹਦੀ ਸਪੋਰਟ ਨਹੀਂ ਕਰਦਾ। ਤੇ ਇਹ ਚੀਜ਼ਾਂ ਵਿਚਾਰਨ ਦੀ ਲੋੜ ਆ, ਅਸੀਂ ਸਹੀ ਪਾਸੇ ਰਸਤੇ ਜਾਈਏ। ਜੇ ਇਦਾਂ ਦੀਆਂ ਹਾਲਾਤ ਬਣਦੇ ਰਹੇ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਦਾ ਵਿਸ਼ਵਾਸ ਪ੍ਰਸ਼ਾਸਨ ਤੋਂ ਵੀ ਉੱਠ ਜਾਊਗਾ। ਲੋਕੀ ਕਿਤੇ ਇਤਬਾਰ ਕਰਨਗੇ ਵੀ ਯਾਰ ਜਿਹੜਾ ਜਿਹੜਾ ਜ਼ਿੰਮੇਵਾਰੀ ਜਿੱਥੇ। ਔਰ ਡੀਐਚਓ ਤੇ ਬਾਰ-ਬਾਰ ਮੈਨੂੰ ਸਵਾਲ ਪੁੱਛਿਆ ਜਾਂਦਾ ਵੀ ਤੇ ਜਿਹੜਾ ਹੁਣ ਕਿਉਂ ਨਹੀਂ ਉਹ ਰੇਡ ਹੁੰਦੇ, ਹੁਣ ਕਿਉਂ ਨਹੀਂ ਵੀਡੀਓ ਪੈਂਦੀਆਂ। ਮੈਂ ਇਹਨਾਂ ਦਾ ਠੇਕਾ ਥੋੜ੍ਹਾ ਲਿਆ ਡੀਐਚਓ ਜਿਹੜੇ ਹੁਣ ਇਹ ਕਿਉਂ ਨਹੀਂ ਕਰਦੇ। ਔਰ ਜੇ ਤੁਹਾਡੇ ਤੇ ਲੋਕੀ ਇਲਜ਼ਾਮ ਲਾਉਂਦੇ ਆ ਵੀ ਯਾਰ ਇਹ ਮਹੀਨੇ ਕੀਤੇ ਹੋ ਆ, ਤਾਂ ਫਿਰ ਉਹ ਇਲਜ਼ਾਮ ਲਾਹ ਦੇਣੇ ਚਾਹੀਦੇ, ਧੋ ਦੇਣੇ ਚਾਹੀਦੇ, ਨਿਕਲ ਪਾਓ ਬਾਹਰ, ਚੱਕ ਦੋ ਕੰਮ, ਇੱਕ ਵਾਰੀ ਪਤਾ ਲੱਗ ਜਾਏ ਫੂਡ ਸੇਫਟੀ ਦਾ, ਤੇ ਲੋਕਾਂ ਨੂੰ ਪਤਾ ਲੱਗੇ, ਲੋਕੀ ਕਹਿਣ ਕਹਿਣਾ ਬੰਦ ਹੋ ਜਾਣ, ਲੋਕਾਂ ਦੇ ਮੂੰਹ ਬੰਦ ਹੋ ਜਾਣ ਵੀ ਇਹ ਪੈਸੇ ਖਾਂਦੇ ਆ। ਸੋ ਬਸ ਮੈਂ ਤਾਂ ਇਹ ਆਪਣਾ ਸੰਦੇਸ਼ ਦਿੰਦਾ ਵੀ ਮੈਂ ਬਹੁਤ ਕੰਡੈਮ ਕਰਦਾ ਇਸ ਚੀਜ਼ ਨੂੰ, ਨਿੰਦਦਾ ਮੈਂ ਇਸ ਚੀਜ਼ ਨੂੰ। ਕੋਈ ਕੋਈ ਅਸੂਲ ਹੋਣੇ ਚਾਹੀਦੇ ਕਿਸੇ ਦੇ ਵੀ, ਕੋਈ ਐਥੀਕਲੀ ਠੀਕ ਹੋਵੋ, ਕੰਮ ਕਰੋ ਚੱਜ ਨਾਲ। Thank you, ਸ਼ੁਕਰੀਆ।